ਨਹੀਂ, ਵੇਖੋ, welcome ਹੈ। ਕੋਈ ਕਾਉਂਸਲਰ ਜਿਹੜੇ ਨੇ, ਇਹਨਾਂ ਦੇ ਹਰ ਕਾਉਂਸਲਰ ਦੀ ਇੱਥੇ ਮੇਰੇ ਖਿਆਲ ਤਕਰੀਬਨ ਪੰਜ ਹਜ਼ਾਰ ਤੋਂ ਵੱਧ ਹੀ ਵੋਟ ਹੋਣੀ।
ਹਾਂਜੀ, ਵੱਧ ਹੈ ਜੀ,
ਪੰਜ ਪੰਜ ਛੇ ਛੇ, ਚਲੋ ਪੰਜ ਛੇ ਹਜ਼ਾਰ, ਚਲੋ ਸੱਤ ਵੀ ਹੋਏਗੀ, ਛੇ ਵੀ ਹੋਏਗੀ, ਪੰਜ ਵੀ ਹੋਏਗੀ। ਕਹਿਣ ਦਾ ਮੇਰਾ ਮਤਲਬ ਸੀ ਪੰਜ ਪੰਜ ਛੇ ਛੇ ਹਜ਼ਾਰ ਵੋਟ ਨੂੰ ਰਿਪਰੈਜ਼ੈਂਟ ਕਰਦੇ। ਅੱਜ ਪੰਜ ਜਣੇ ਆ, ਪੱਚੀ ਹਜ਼ਾਰ ਵੋਟ ਤੇ ਸਿੱਧਾ ਹੀ ਆ ਗਿਆ ਜੀ। ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਹੀ ਆਂਦੀ ਹੈ, ਬਟ ਉਹ ਰਿਪਰੈਜ਼ੈਂਟੇਸ਼ਨ ਜਿੱਤ ਕੇ ਆਏ ਨੇ। Majority vote is yours. ਮੈਂ ਇਹਨਾਂ ਨੂੰ ਇਹੀ ਅਪੀਲ ਕੀਤੀ ਕਿ ਹੁਣ house to house time, Congress the manifesto ਚੁੱਕੋ, ਆਪ ਨੇ ਜੋ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਮੋਦੀ ਨੇ ਜੋ ਕੁਝ ਕੀਤਾ। ਜੇ ਡਾਕਟਰ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਬਚਾਉਣਾ ਹੈ, ਜੇ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਕਿਉਂਕਿ ਜੇ ਐਤਕੀ ਇਹ ਗਲਤੀ ਨਾਲ ਆ ਗਿਆ ਤੇ ਇਹਨੇ ਉਹ ਕੰਮ ਕਰਨਾ ਜੋ ਪਿਊਟਨ ਨੇ ਰਸ਼ੀਆ 'ਚ ਕੀਤਾ। ਸਾਰੀ ਜ਼ਿੰਦਗੀ ਵਾਸਤੇ ਇਹਨੇ ਐਲਾਨ ਕਰ ਦੇਣਾ ਕਿ ਮੈਂ ਹੀ ਰਹੂੰਗਾ ਇੱਥੋਂ ਦਾ ਰਾਸ਼ਟਰਪਤੀ, ਤੇ ਨਾ ਕੋਈ ਐਮਸੀ ਬਣਨਾ ਤੇ ਨਾ ਕੋਈ ਸਰਪੰਚ ਬਣਨਾ ਜੀ। ਤੇ ਚੰਗੀ ਤਰ੍ਹਾਂ ਵਿਚਾਰ ਲਓ, ਜੇ ਤੇ ਆਪਣੀ ਵੀ ਲਾਸਟ ਇਲੈਕਸ਼ਨ ਲੜਨੀ ਹੈ ਤੇ ਫੇਰ ਤੇ ਇਹਦੇ ਜਿੱਤਣ 'ਚ ਹੀ ਲਾਭ ਹੈ ਆਪਾਂ ਨੂੰ। ਤੇ ਜੇ ਆਪਾਂ ਵੀ ਅੱਗੇ ਤੋਂ ਲੜਨੀ ਹੈ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕ ਰਾਜ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣਾ ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਇਹਨੂੰ ਤੋੜਨਾ ਜ਼ਰੂਰੀ ਹੈ। ਪੰਜਾਬ ਦੇ ਹਾਲਾਤ ਇਹ ਨੇ, ਮੈਂ ਪਹਿਲੇ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣ ਨੂੰ ਤਿਆਰ ਹਾਂ, ਕਿਸੇ ਵੀ ਸੀਟ ਤੇ ਪੰਜਾਬ ਤੇ ਭਾਜਪਾ ਦੋ ਨੰਬਰ ਤੇ ਵੀ ਹੈ ਨਹੀਂ, ਤੁਸੀਂ ਬਾਕੀਆਂ ਦੀ ਤੇ ਗੱਲ ਹੀ ਛੱਡ।
ਪਟਿਆਲਾ
ਈਵਨ ਪੰਜਾਬ, ਹਾਂ, ਪਟਿਆਲਾ 'ਚ
ਸਰ, ਪਟਿਆਲਾ 'ਚ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਫਿਰ, ਜੇ bjp ਨਹੀਂ ਹੈਗੀ ਪਟਿਆਲਾ 'ਚ?
ਵੇਖੋ ਇਸ ਤਰ੍ਹਾਂ, basically we are fighting the A A P here and number ਤਿੰਨ ਤੇ ਅਕਾਲੀ ਦਲ ਹੈ ਤੇ ਨੰਬਰ ਚਾਰ ਤੇ ਪ੍ਰਨੀਤ ਕੌਰ ਜੀ, ਸਰਦਾਰਨੀ ਪ੍ਰਨੀਤ ਕੌਰ ਜੀ। ਤੋ ਇਹ ਜਿਹੜਾ ਇਹ ਸਰਕਾਰ, ਜਿਹੜੀ ਪ੍ਰੈਜ਼ੈਂਟ ਸਰਕਾਰ, ਇਹਨਾਂ ਦਾ ਮੰਤਰੀ ਤੇ ਆਪ ਹੀ ਜਿੱਤਣਾ ਨਹੀਂ ਚਾਹੁੰਦੇ। ਉਹ ਤੇ ਵਿਚਾਰੇ ਪੈਰ ਖਿੱਚੀ ਜਾਂਦੇ ਨੇ। ਉਹ ਚਾਹੁੰਦੇ ਮੰਤਰੀ ਮੰਡਲ ਸਾਡੇ ਕੋਲ ਰਹੇ, ਉੱਤੇ ਜਾ ਕੇ ਇਹਨਾਂ ਨੂੰ ਪੁੱਛਣਾ ਕਿਹਨੇ ਜੀ? ਇਹ ਡਾਕਟਰਾਂ ਦੇ ਕੰਪਾਊਂਡਰ ਬਣ ਜਾਣੇ ਜਾ ਕੇ ਉੱਥੇ ਜੀ। ਇੱਥੇ ਤੇ ਉਹਨਾਂ ਦੀ ਸੁਣਵਾਈ ਹੈ, ਮੰਤਰੀ ਨੇ ਸਾਰੇ ਕੰਮ ਕਰੀ ਜਾਂਦੇ ਨੇ। ਤੋ ਇਸ ਗੱਲ ਕਾਰਨ ਜਦੋਂ ਭਲਵਾਨ ਆਪ ਹੀ ਕਿਸੇ ਕੁਸ਼ਤੀ ਨੂੰ ਜਿੱਤਣਾ ਨਹੀਂ ਚਾਹੁੰਦਾ ਤੇ ਕੋਚ ਕੀ ਕਰੇਗਾ ਬਾਹਰ ਬੈਠਾ ਜੀ? ਸੋ ਇਸ ਗੱਲ ਕਾਰਨ ਇਹ ਜਿੰਨੇ ਪੰਜ ਦੇ ਪੰਜ ਖਿਲਾਰੇ ਨੇ, ਇਹ ਬਰੰਗ ਚਿੱਠੀਆਂ ਵਰਗਾ, ਜਦੋਂ ਕੋਈ ਮਾਲਕ ਚਿੱਠੀ ਨਹੀਂ ਰਿਸੀਵ ਕਰਦਾ, ਬਰੰਗ ਫੇਰ ਪੋਸਟ ਆਫਿਸ 'ਚ ਆ ਜਾਂਦੀਆਂ। ਇਹ ਬਰੰਗ ਚਿੱਠੀਆਂ ਫੇਰ ਪੋਸਟ ਆਫਿਸ ਚਾਰ ਤਰੀਕ ਨੂੰ ਪਹੁੰਚ ਜਾਣੀ। ਬਹੁਤ ਬਹੁਤ ਸ਼ੁਕਰੀਆ। ਆਓ, ਨਹੀਂ, ਵੇਖੋ, welcome ਹੈ। ਕੋਈ ਕਾਉਂਸਲਰ ਜਿਹੜੇ ਨੇ, ਇਹਨਾਂ ਦੇ ਹਰ ਕਾਉਂਸਲਰ ਦੀ ਇੱਥੇ ਮੇਰੇ ਖਿਆਲ ਤਕਰੀਬਨ ਪੰਜ ਹਜ਼ਾਰ ਤੋਂ ਵੱਧ ਹੀ ਵੋਟ ਹੋਣੀ।
ਹਾਂਜੀ, ਵੱਧ ਹੈ ਜੀ, ਸੱਠ ਛੇ ਹਜ਼ਾਰ ਦੇ ਕਰੀਬ ਹੈ।
ਪੰਜ ਪੰਜ ਛੇ ਛੇ, ਚਲੋ ਪੰਜ ਛੇ ਹਜ਼ਾਰ, ਚਲੋ ਸੱਤ ਵੀ ਹੋਏਗੀ, ਛੇ ਵੀ ਹੋਏਗੀ, ਪੰਜ ਵੀ ਹੋਏਗੀ। ਕਹਿਣ ਦਾ ਮੇਰਾ ਮਤਲਬ ਸੀ ਪੰਜ ਪੰਜ ਛੇ ਛੇ ਹਜ਼ਾਰ ਵੋਟ ਨੂੰ ਰਿਪਰੈਜ਼ੈਂਟ ਕਰਦੇ। ਅੱਜ ਪੰਜ ਜਣੇ ਆ, ਪੱਚੀ ਹਜ਼ਾਰ ਵੋਟ ਤੇ ਸਿੱਧਾ ਹੀ ਆ ਗਿਆ ਜੀ। ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਹੀ ਆਂਦੀ ਹੈ, ਬਟ ਉਹ ਰਿਪਰੈਜ਼ੈਂਟੇਸ਼ਨ ਜਿੱਤ ਕੇ ਆਏ ਨੇ। Majority vote is yours. ਮੈਂ ਇਹਨਾਂ ਨੂੰ ਇਹੀ ਅਪੀਲ ਕੀਤੀ ਕਿ ਹੁਣ house to house time, Congress the manifesto ਚੁੱਕੋ, ਆਪ ਨੇ ਜੋ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਮੋਦੀ ਨੇ ਜੋ ਕੁਝ ਕੀਤਾ।
ਜੇ ਡਾਕਟਰ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਬਚਾਉਣਾ ਹੈ, ਜੇ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਕਿਉਂਕਿ ਜੇ ਐਤਕੀ ਇਹ ਗਲਤੀ ਨਾਲ ਆ ਗਿਆ ਤੇ ਇਹਨੇ ਉਹ ਕੰਮ ਕਰਨਾ ਜੋ ਪਿਊਟਨ ਨੇ ਰਸ਼ੀਆ 'ਚ ਕੀਤਾ। ਸਾਰੀ ਜ਼ਿੰਦਗੀ ਵਾਸਤੇ ਇਹਨੇ ਐਲਾਨ ਕਰਦੇ ਨੇ ਕਿ ਮੈਂ ਹੀ ਰਹੂੰਗਾ ਇੱਥੋਂ ਦਾ ਰਾਸ਼ਟਰਪਤੀ, ਤੇ ਨਾ ਕੋਈ ਐਮਸੀ ਬਣਨਾ ਤੇ ਨਾ ਕੋਈ ਸਰਪੰਚ ਬਣਨਾ ਜੀ। ਤੇ ਚੰਗੀ ਤਰ੍ਹਾਂ ਵਿਚਾਰ ਲਓ, ਜੇ ਤੇ ਆਪਣੀ ਵੀ ਲਾਸਟ ਇਲੈਕਸ਼ਨ ਲੜਨੀ ਹੈ ਤੇ ਫੇਰ ਤੇ ਇਹਦੇ ਜਿੱਤਣ 'ਚ ਹੀ ਲਾਭ ਹੈ ਆਪਾਂ ਨੂੰ। ਤੇ ਜੇ ਆਪਾਂ ਵੀ ਅੱਗੇ ਤੋਂ ਲੜਨੀ ਹੈ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕ ਰਾਜ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣਾ ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਇਹਨੂੰ ਤੋੜਨਾ ਜ਼ਰੂਰੀ ਹੈ। ਪੰਜਾਬ ਦੇ ਹਾਲਾਤ ਇਹ ਨੇ, ਮੈਂ ਪਹਿਲੇ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣ ਨੂੰ ਤਿਆਰ ਹਾਂ, ਕਿਸੇ ਵੀ ਸੀਟ ਤੇ ਪੰਜਾਬ ਤੇ ਭਾਜਪਾ ਦੋ ਨੰਬਰ ਤੇ ਵੀ ਹੈ ਨਹੀਂ, ਤੁਸੀਂ ਬਾਕੀਆਂ ਦੀ ਤੇ ਗੱਲ ਹੀ ਛੱਡ।
ਪਟਿਆਲਾ
ਈਵਨ ਪੰਜਾਬ, ਹਾਂ ਪਟਿਆਲਾ 'ਚ
ਸਰ, ਪਟਿਆਲਾ 'ਚ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਫਿਰ ਜੇ bjp ਨਹੀਂ ਹੈਗੀ ਪਟਿਆਲਾ 'ਚ?
ਵੇਖੋ ਇਸ ਤਰ੍ਹਾਂ, basically we are fighting the A A P here, and number ਤਿੰਨ ਤੇ ਅਕਾਲੀ ਦਲ ਤੇ ਨੰਬਰ ਚਾਰ ਤੇ ਪ੍ਰਨੀਤ ਕੌਰ ਜੀ, ਸਰਦਾਰਨੀ ਪ੍ਰਨੀਤ ਕੌਰ ਜੀ। ਤੋ ਇਹ ਜਿਹੜਾ ਇਹ ਸਰਕਾਰ ਜਿਹੜੀ ਪ੍ਰੈਜ਼ੈਂਟ ਸਰਕਾਰ, ਇਹਨਾਂ ਦੇ ਮੰਤਰੀ ਤੇ ਆਪ ਹੀ ਜਿੱਤਣਾ ਨਹੀਂ ਚਾਹੁੰਦੇ। ਉਹ ਤੇ ਵਿਚਾਰੇ ਪੈਰ ਖਿੱਚੀ ਜਾਂਦੇ ਨੇ, ਉਹ ਚਾਹੁੰਦੇ ਮੰਤਰੀ ਮੰਡਲ ਸਾਡੇ ਕੋਲ ਰਹੇ, ਉੱਤੇ ਜਾ ਕੇ ਇਹਨਾਂ ਨੂੰ ਪੁੱਛਣਾ ਕਿਹਨੇ ਜੀ। ਇਹ ਡਾਕਟਰਾਂ ਦੇ ਕੰਪਾਊਂਡਰ ਬਣ ਜਾਣੇ ਜਾ ਕੇ ਉੱਥੇ ਜੀ। ਇੱਥੇ ਤੇ ਉਹਨਾਂ ਦੀ ਸੁਣਵਾਈ ਹੈ, ਮੰਤਰੀ ਨੇ ਸਾਰੇ ਕੰਮ ਕਰੀ ਜਾਂਦੇ ਨੇ। ਤੋ ਇਸ ਗੱਲ ਕਰਨ ਜਦੋਂ ਭਲਵਾਨ ਆਪ ਹੀ ਕਿਸੇ ਕੁਸ਼ਤੀ ਨੂੰ ਜਿੱਤਣਾ ਨਹੀਂ ਚਾਹੁੰਦਾ ਤੇ ਕੋਚ ਕੀ ਕਰੇਗਾ ਬਾਹਰ ਬੈਠਾ ਜੀ। ਸੋ ਇਸ ਗੱਲ ਕਾਰਨ ਇਹ ਜਿੰਨੇ ਪੰਜ ਦੇ ਪੰਜ ਖਿਲਾਰੇ ਨੇ, ਇਹ ਬਰੰਗ ਚਿੱਠੀਆਂ ਵਰਗਾ, ਜਦੋਂ ਕੋਈ ਮਾਲਕ ਚਿੱਠੀ ਨਹੀਂ ਰਿਸੀਵ ਕਰਦਾ, ਬਰੰਗ ਫੇਰ ਪੋਸਟ ਆਫਿਸ 'ਚ ਆ ਜਾਂਦੀਆਂ। ਇਹ ਬਰੰਗ ਚਿੱਠੀਆਂ ਫੇਰ ਪੋਸਟ ਆਫਿਸ ਚਾਰ ਤਰੀਕ ਨੂੰ ਪਹੁੰਚ ਜਾਣੀ। ਬਹੁਤ ਬਹੁਤ ਸ਼ੁਕਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।